ਮੈਂ ਤੁਹਾਡੀ ਜਾਣਕਾਰੀ ਵਾਲੇ ਦੱਸ ਦਿੰਦਾ, 1 ਤਰੀਕ ਨੂੰ ਜ਼ਰੂਰ ਇਹ ਖੇਮਕਰਨ ਗਏ ਆ, ਉੱਥੇ ਮੀਡੀਆ ਵੀ ਗਿਆ ਵਾ। ਉੱਥੇ ਜਿਹੜਾ ਸ਼ਹੀਦ ਭਾਈ ਅਨਾਰ ਸਿੰਘ ਪਾੜਾ ਸੀਗਾ, ਉਹਦੀ ਬਰਸ਼ੀ ਸੀ, ਉਹਦੇ ਵਿੱਚ ਇਹਨਾਂ ਨੇ ਲੈਕਚਰ ਵੀ ਕੀਤਾ ਵਾ। ਜਦੋਂ ਲੈਕਚਰ ਕੀਤਾ ਸਾਰਾ, ਉੱਥੇ ਮੀਡੀਆ ਵੀ ਗਿਆ ਹੋਊਗਾ, ਪੰਥਕ ਜਿਹੜੇ ਸੀਗੇ ਸਭਾ ਦੇ ਮੈਂਬਰ ਉਹ ਵੀ ਗਏ ਹੋਣਗੇ। ਉਹ ਲੋਕੇਸ਼ਨ ਉਸ ਦਿਨ ਦੀ ਆ। ਬਾਕੀ ਜਿਹੜਾ ਇਹ ਬਾਰਡਰ ਏਰੀਆ ਦੀ ਗੱਲ ਕਰਦੀ, ਸਾਡਾ ਤੇ ਘਰ ਜਿਹੜਾ ਵਾ ਉਹ ਹੀ ਬਾਰਡਰ ਤੋਂ 1 ਕਿਲੋਮੀਟਰ ਤੇ ਆ। ਡੇਰਾ ਬਾਬਾ ਨਾਨਕ ਬਾਰਡਰ ਏਰੀਆ ਦੀ ਲੋਕੇਸ਼ਨ ਹੀ ਆਉਣੀ ਹੁੰਦੀ ਆ ਹਰ ਵਾਰੀ। ਐਸਜੀਪੀਸੀ ਜਿਹੜੀ ਆ ਉਹ ਫੁਟੇਜ ਨਹੀਂ ਦੇ ਰਹੀ, ਕਿਉਂਕਿ ਉਹ ਕਹਿ ਰਹੇ ਆ ਨਰਾਇਣ ਸਿੰਘ ਚੌੜਾ ਕਦੀ ਕਿਸੇ ਨੂੰ ਮਿਲਿਆ, ਕਦੀ ਕਿਸੇ ਨੂੰ। ਉਹ ਕਦੀ ਲਾਉਂਦੇ ਆ ਦੋਸ਼ ਵੀ ਐਸਪੀ ਹਰਪਾਲ ਸਿੰਘ ਨੂੰ ਮਿਲਿਆ। ਉਹ ਫੁਟੇਜ ਤੇ ਉਹ ਦਿਖਾ ਰਿਹਾ ਮਜੀਠੀਆ, ਪਰ ਜਿਹੜੀ 4 ਤਰੀਕ ਨੂੰ ਦੁੱਖ ਭੰਜਣੀ ਬੇਰੀ ਦੇ ਲਾਗੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਧਾਮੀ ਨਰਾਇਣ ਸਿੰਘ ਚੌੜੇ ਨੂੰ ਜਦੋਂ ਇਹ ਜਾ ਰਹੇ ਸੀ, ਉੱਥੇ ਆਪਣੇ ਪੂਰੇ ਲਾਮ ਨਕਸ਼ ਦੇ ਨਾਲ ਆਣ ਕੇ ਮਿਲ ਕੇ ਗੱਲਾਂ ਬਾਤਾਂ ਕਰਕੇ ਗਿਆ, ਉਹ ਕਿਉਂ ਨਹੀਂ ਦਿਖਾ ਰਹੇ? ਬਿਕਰਮ ਸਿੰਘ ਮਜੀਠੀਆ ਅੱਜ ਤੇ ਉਹ ਕਹਿ ਰਿਹਾ ਵੀ ਨਰਾਇਣ ਸਿੰਘ ਚੌੜਾ ਅੱਤਵਾਦੀ ਆ। ਜਿਸ ਦਿਨ ਇਹ ਹੁਣ ਜੇ ਕਹੂਗਾ ਨਾ ਅੱਤਵਾਦੀ ਸ਼ਬਦ, ਇਹਦੇ ਨੂੰ ਅਸੀਂ ਨੋਟਿਸ ਵੀ ਭੇਜਾਂਗੇ। ਬਿਕਰਮ ਸਿੰਘ ਮਜੀਠੀਆ ਜਿੱਦਣ ਸ਼ਹੀਦ ਭਾਈ ਸੰਦੀਪ ਸਿੰਘ ਸੂਰੀ, ਜਿਨ੍ਹਾਂ ਨੇ ਸਣੀ ਜਿਨ੍ਹਾਂ ਨੇ ਸੂਰੀ ਨੂੰ ਸੋਧਾ ਲਾਇਆ ਸੀਗਾ, ਜਿੱਦਣ ਉਹਨਾਂ ਦੇ ਪਿਤਾ ਜੀ ਦੀ ਉੱਥੇ ਅੰਤਮ ਅਰਦਾਸ ਸੀਗੀ, ਉਸ ਦਿਨ ਬਿਕਰਮ ਸਿੰਘ ਮਜੀਠੀਆ ਵੀ ਉੱਥੇ ਸੀ, ਨਰਾਇਣ ਸਿੰਘ ਚੌੜਾ ਵੀ ਉੱਥੇ ਸੀ। ਉਦਣ ਇਹਨੂੰ ਨਹੀਂ ਸੀ ਨਰਾਇਣ ਸਿੰਘ ਚੌੜਾ ਲੱਭਦਾ ਵੀ ਅੱਜ ਇੱਥੇ ਨਰਾਇਣ ਸਿੰਘ ਚੌੜਾ ਆਇਆ, ਮੈਂ ਕਿਉਂ ਆਵਾਂ? ਇਹ ਇੱਕ ਹੋਸ਼ੀਆਂ ਗੱਲਾਂ ਨੇ। ਲੋਕੇਸ਼ਨ ਜਿਹੜੀ ਆ ਉੱਥੇ ਆਈ ਆ। ਮੈਂ ਤੁਹਾਡੀ ਜਾਣਕਾਰੀ ਵਾਲੇ ਦੱਸ ਦਿੰਦਾ, 1 ਤਰੀਕ ਨੂੰ ਜ਼ਰੂਰ ਇਹ ਖੇਮਕਰਨ ਗਏ ਆ, ਉੱਥੇ ਮੀਡੀਆ ਵੀ ਗਿਆ ਵਾ। ਉੱਥੇ ਜਿਹੜਾ ਸ਼ਹੀਦ ਭਾਈ ਅਨਾਰ ਸਿੰਘ ਪਾੜਾ ਸੀਗਾ, ਉਹਦੀ ਬਰਸ਼ੀ ਸੀ, ਉਹਦੇ ਵਿੱਚ ਇਹਨਾਂ ਨੇ ਲੈਕਚਰ ਵੀ ਕੀਤਾ ਵਾ। ਜਦੋਂ ਲੈਕਚਰ ਕੀਤਾ ਸਾਰਾ, ਉੱਥੇ ਮੀਡੀਆ ਵੀ ਗਿਆ ਹੋਊਗਾ, ਪੰਥਕ ਜਿਹੜੇ ਸੀਗੇ ਸਭਾ ਦੇ ਮੈਂਬਰ ਉਹ ਵੀ ਗਏ ਹੋਣਗੇ। ਉਹ ਲੋਕੇਸ਼ਨ ਉਸ ਦਿਨ ਦੀ ਆ। ਬਾਕੀ ਜਿਹੜਾ ਇਹ ਬਾਰਡਰ ਏਰੀਆ ਦੀ ਗੱਲ ਕਰਦੀ, ਸਾਡਾ ਤੇ ਘਰ ਜਿਹੜਾ ਵਾ ਉਹ ਹੀ ਬਾਰਡਰ ਤੋਂ 1 ਕਿਲੋਮੀਟਰ ਤੇ ਆ। ਡੇਰਾ ਬਾਬਾ ਨਾਨਕ ਬਾਰਡਰ ਏਰੀਆ ਦੀ ਲੋਕੇਸ਼ਨ ਹੀ ਆਉਣੀ ਹੁੰਦੀ ਆ ਹਰ ਵਾਰੀ। ਉਦਣ ਜਿਹੜੀ ਖੇਮਕਰਨ ਦੀ ਲੋਕੇਸ਼ਨ ਦੱਸ ਰਹੇ ਆ, ਉਹ ਉੱਥੇ ਬਰਸ਼ੀ ਦੇ ਉੱਤੇ ਹੀ ਗਏ ਸੀ ਅਨਾਰ ਸਿੰਘ
ਕੋਰਟ ਨੇ ਆਰਡਰ ਕੀਤੇ ਕਿ ਐਸਜੀਪੀਸੀ ਦਾ ਮੈਨੇਜਰ ਜਿਹੜਾ ਸਾਰੀ ਫੁਟੇਜ ਦੇਵੇ, ਉਹ ਕੀ ਆ, ਉਹਦੇ ਬਾਰੇ ਥੋੜਾ?
ਉਹ ਤੇ ਉਹਨਾਂ ਦਾ ਮੈਟਰ ਹੈ ਜੀ। ਉਹਨਾਂ ਨੂੰ ਐਸਜੀਪੀਸੀ ਜਿਹੜੀ ਆ ਉਹ ਫੁਟੇਜ ਨਹੀਂ ਦੇ ਰਹੀ, ਕਿਉਂਕਿ ਉਹ ਕਹਿ ਰਹੇ ਆ ਨਰਾਇਣ ਸਿੰਘ ਚੌੜਾ ਕਦੀ ਕਿਸੇ ਨੂੰ ਮਿਲਿਆ, ਕਦੀ ਕਿਸੇ ਨੂੰ। ਉਹ ਕਦੀ ਲਾਉਂਦੇ ਆ ਦੋਸ਼ ਵੀ ਐਸਪੀ ਹਰਪਾਲ ਸਿੰਘ ਨੂੰ ਮਿਲਿਆ। ਉਹ ਫੁਟੇਜ ਤੇ ਉਹ ਦਿਖਾ ਰਿਹਾ ਮਜੀਠੀਆ, ਪਰ ਜਿਹੜੀ 4 ਤਰੀਕ ਨੂੰ ਦੁੱਖ ਭੰਜਣੀ ਬੇਰੀ ਦੇ ਲਾਗੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਧਾਮੀ ਨਰਾਇਣ ਸਿੰਘ ਚੌੜੇ ਨੂੰ ਜਦੋਂ ਇਹ ਜਾ ਰਹੇ ਸੀ, ਉੱਥੇ ਆਪਣੇ ਪੂਰੇ ਲਾਮ ਨਕਸ਼ ਦੇ ਨਾਲ ਆਣ ਕੇ ਮਿਲ ਕੇ ਗੱਲਾਂ ਬਾਤਾਂ ਕਰਕੇ ਗਿਆ, ਉਹ ਕਿਉਂ ਨਹੀਂ ਦਿਖਾ ਰਹੇ?
ਨਹੀਂ ਐਸਜੀਪੀਸੀ ਵੱਲੋਂ ਪੇਸ਼ ਕੀਤੇ।
ਉਹ ਕਿਉਂ ਨਹੀਂ ਦਿਖਾ ਰਹੇ?
ਪਰ ਸਾਰੀਆਂ ਸੀਸੀਟੀਵੀਆਂ ਬਿਕਰਮ
ਹਾਂਜੀ, ਬਿਕਰਮ ਸਿੰਘ ਮਜੀਠੀਆ ਕੋਲ ਚੱਲ ਰਹੀ ਆ। ਬਿਕਰਮ ਸਿੰਘ ਮਜੀਠੀਆ ਅੱਜ ਤੇ ਉਹ ਕਹਿ ਰਿਹਾ ਵੀ ਨਾਰਾਇਣ ਸਿੰਘ ਚੌੜਾ ਅੱਤਵਾਦੀ ਆ। ਜਿਸ ਦਿਨ ਇਹ ਹੁਣ ਜੇ ਕਹੂਗਾ ਨਾ ਅੱਤਵਾਦੀ ਸ਼ਬਦ, ਇਹਦੇ ਨੂੰ ਅਸੀਂ ਨੋਟਿਸ ਵੀ ਭੇਜਾਂਗੇ। ਦੂਸਰੀ ਗੱਲ, ਬਿਕਰਮ ਸਿੰਘ ਮਜੀਠੀਆ ਜਿੱਦਣ ਸ਼ਹੀਦ ਭਾਈ ਸੰਦੀਪ ਸਿੰਘ ਸੂਰੀ, ਜਿਨ੍ਹਾਂ ਨੇ ਸਣੀ, ਜਿਨ੍ਹਾਂ ਨੇ ਸੂਰੀ ਨੂੰ ਸੋਧਾ ਲਾਇਆ ਸੀਗਾ, ਜਿੱਦਣ ਉਹਨਾਂ ਦੇ ਪਿਤਾ ਜੀ ਦੀ ਉੱਥੇ ਅੰਤਮ ਅਰਦਾਸ ਸੀਗੀ, ਉਸ ਦਿਨ ਬਿਕਰਮ ਸਿੰਘ ਮਜੀਠੀਆ ਵੀ ਉੱਥੇ ਸੀ, ਨਰਾਇਣ ਸਿੰਘ ਚੌੜਾ ਵੀ ਉੱਥੇ ਸੀ। ਉਦਣ ਇਹਨੂੰ ਨਹੀਂ ਸੀ ਨਰਾਇਣ ਸਿੰਘ ਚੌੜਾ ਲੱਭਦਾ ਵੀ ਅੱਜ ਇੱਥੇ ਨਰਾਇਣ ਸਿੰਘ ਚੌੜਾ ਆਇਆ, ਮੈਂ ਕਿਉਂ ਆਵਾਂ? ਇਹ ਇੱਕ ਹੋਸ਼ੀਆਂ ਗੱਲਾਂ ਨੇ।
ਉਹ ਕਹਿੰਦੇ ਕਿ ਲੋਕੇਸ਼ਨ ਜਿਹੜੀ ਆ ਕਿ ਬਾਰਡਰ ਦੇ ਲਾਗੇ ਬੋਲਦੀ ਪਾਕਿਸਤਾਨ ਗਏ ਸੀ, ਉਹ ਕੀ?
ਕਹਿੰਦੇ ਪਾਕਿਸਤਾਨ ਗਏ ਸੀ।
ਵੇਖੋ ਜੀ, 1 ਤਰੀਕ ਨੂੰ ਅਨਾਰ ਸਿੰਘ ਪਾੜਾ ਦੀ ਬਰਸ਼ੀ ਸੀ ਪਿੰਡ ਕਾਲੀਆਂ ਸਕੱਤਰਾ, ਉੱਥੇ ਗਏ ਸੀ। ਉੱਥੋਂ ਦੀ ਲੋਕੇਸ਼ਨ ਆ, ਉੱਥੇ ਉਹ ਮੀਡੀਆ ਦੇ ਵਿੱਚ ਵੀ ਆਇਆ ਵਾ ਵੀ ਨਰਾਇਣ ਸਿੰਘ ਚੌੜਾ ਵੀ ਉਸ ਬਰਸ਼ੀ ਤੇ ਗਏ।
ਬਲਜਿੰਦਰ ਜੀ, ਇਹ ਸਵਾਲ ਹੋ ਰਿਹਾ ਕਿ ਦਰਬਾਰ ਸਾਹਿਬ ਵੱਖ-ਵੱਖ ਥਾਵਾਂ ਤੇ, ਕੀ ਉਹ ਰੂਟੀਨ ਦੇ ਵਿੱਚ ਦਰਬਾਰ ਸਾਹਿਬ ਮੱਥਾ ਟੇਕਣ ਆਉਂਦੇ ਸੀ?
ਵੇਖੋ ਜੀ, ਉਹ ਜਿਸ ਦਿਨ ਵੀ ਅੰਮ੍ਰਿਤਸਰ ਆਉਂਦੇ ਸੀ, ਉਹ ਦਰਬਾਰ ਸਾਹਿਬ ਜ਼ਰੂਰ ਜਾ ਕੇ ਜਾਂਦੇ ਸੀ, ਮੱਥਾ ਟੇਕਣ ਆਉਂਦੇ ਆਉਂਦੇ ਸੀ ਜਿੱਦਣ ਵੀ ਆਉਂਦੇ ਸੀ।
ਇਹ ਜਿਹੜਾ ਇੱਕ ਪਿਸਟਲ ਸੀ ਉਹਨਾਂ ਕੋਲ, ਉਹਨਾਂ ਦਾ ਆਪਣਾ ਖੁਦ ਦਾ ਸੀ ਜਾਂ ਕਿਹਦਾ ਸੀ?
ਇਹਦੇ ਬਾਰੇ ਜਿਹੜਾ ਅੰਦਰ ਕੋਰਟ ਦਾ ਮੈਟਰ ਆ, ਇਹ ਉਹ ਬਾਅਦ ਦੇ ਵਿੱਚ।
ਇੱਕ ਬਲਜਿੰਦਰ ਜੀ, ਪਿਛਲੀ ਵਾਰੀ ਜਦੋਂ ਰਿਮਾਂਡ ਹਾਸਲ ਕੀਤਾ ਗਿਆ, ਉਦੋਂ ਇਹ ਜ਼ਿਕਰ ਆਇਆ ਕਿ ਲਖੀਮਪੁਰ ਖੀਰੀ ਤੋਂ ਕੋਈ ਹਥਿਆਰ ਰਿਕਵਰ ਕਰਨੇ, ਕੀ ਪੁਲਿਸ ਉੱਥੇ ਲੈ ਕੇ ਗਈ?
ਨਹੀਂ ਜੀ, ਇਹਦੇ ਬਾਰੇ ਉਹਨਾਂ ਨੇ ਕੁਝ ਵੀ ਨਹੀਂ ਉਹ ਕਿਹਾ ਵੀ ਨਹੀਂ, ਇਹ ਬਾਅਦ ਦੇ ਵਿੱਚ ਉੱਥੇ ਨਹੀਂ ਖੜਿਆ ਗਿਆ।
ਘਰ ਚੋਂ ਜਿਹੜੇ ਫੋਨ ਜਾਂ ਡੀਵੀਆਰ
ਡੀਵੀਆਰ ਵੀ ਕਹਿੰਦੇ ਬਰਾਮਦ ਕੀਤਾ ਗਿਆ ਪੁਲਿਸ ਦੇ ਵੱਲੋਂ, ਕਿ ਪੁਲਿਸ ਦੇ ਵੱਲੋਂ ਜਦੋਂ ਇਹਨਾਂ ਨੂੰ
ਉਹ ਤੇ ਜਦੋਂ ਇਹਨਾਂ ਨੂੰ ਅਰੈਸਟ ਕੀਤਾ ਸੀਗਾ, ਘਰੋਂ ਇਹਨਾਂ ਨੇ ਮੋਬਾਈਲ ਫੋਨ, ਲੈਪਟਾਪ, DVR ਤੇ ਹੋਰ ਸਮਾਨ ਲਿਆਂਦਾ ਸੀ।
ਉਹਦੇ ਚ ਕੁਝ ਇਨਕੁਆਇਰੀ ਨਿਕਲੀ ਹੋਵੇ ਕੋਈ?
ਨਹੀਂ, ਉਹ ਤੇ ਆਮ ਸੀਗੇ ਘਰ ਦੇ ਵਿੱਚ ਘਰੇਲੂ ਜਿਹੜੇ ਹੁੰਦੇ ਆ ਫੋਨ ਬੱਚਿਆਂ ਦੇ ਸੀਗੇ।
ਨੇ ਕਿੰਨੀ ਮੰਗ ਕੀਤੀ ਰਿਮਾਂਡ ਦੀ?
ਇਹਨਾਂ ਨੇ 8 ਦਿਨ ਦੀ ਰਿਮਾਂਡ ਦੀ ਮੰਗ ਕੀਤੀ ਸੀ ਤੇ 14 ਤੱਕ ਮਿਲਿਆ 3 ਦਿਨ ਦਾ ਰਿਮਾਂਡ।
6 ਦਿਨ ਦੇ ਰਿਮਾਂਡ 'ਚ ਕੀ ਕੀ ਇਹਨਾਂ ਨੂੰ ਨਿਕਲ ਸਕਿਆ ਇਹਨਾਂ
ਕੁਛ ਵੀ ਨਹੀਂ, ਇਹ ਤੇ ਉਹਨਾਂ ਦਾ ਜਿਹੜਾ ਵਾ ਕੁਝ ਵੀ ਦੱਸ ਨਹੀਂ ਸਕੇ ਵੀ ਕੀ।
ਅੱਜ ਰਿਮਾਂਡ ਦੀ ਕੀ ਤਕਨੀਕੀ ਅਪਣਾਈ ਗਈ ਹੈ?
ਹਾਂਜੀ,
ਰਿਮਾਂਡ ਲਈ ਕੀ ਤਕਨੀਕ ਅਪਣਾਈ ਗਈ ਪੁਲਿਸ ਵੱਲੋਂ?
ਅੱਜ ਇਹੋ ਹੀ ਵੀ ਇਹ ਜਿਹੜੀ ਇਹਨਾਂ ਦੀ ਲੋਕੇਸ਼ਨ ਉੱਥੇ ਬਾਰਡਰ ਏਰੀਆ ਦੀ ਆਈ ਆ, ਉਹਦੇ ਬਾਰੇ ਪੁੱਛਗਿੱਛ ਕਰ
ਇਸ ਦਾ ਪਾਰਟ ਆਫ ਇਨਵੈਸਟੀਗੇਸ਼ਨ, ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
6 ਦਿਨ ਦੇ ਰਿਮਾਂਡ ਦੇ ਵਿੱਚ ਕੀ ਪਤਾ ਲੱਗਾ ਜੀ ਜਿਹੜਾ ਰਿਮਾਂਡ ਮਿਲਿਆ?
ਇਹ ਕੁਝ ਚੀਜ਼ਾਂ ਜਿਹੜੀ ਇਨਵੈਸਟੀਗੇਸ਼ਨ ਦਾ ਪਾਰਟ ਹੁੰਦੀਆਂ, ਡਿਸਕਲੋਜ਼ ਨਹੀਂ ਕੀਤੀਆਂ ਜਾ ਸਕਦੀਆਂ ਕਿਉਂਕਿ ਸੈਂਸਿਟਿਵ ਕੇਸ ਹੈ ਤੇ ਇਹਦੇ ਵਿੱਚ 3 ਦਿਨ ਦਾ ਰਿਮਾਂਡ ਅਸੀਂ ਹੋਰ ਹਾਸਲ ਕੀਤਾ ਤਾਂ 3 ਦਿਨ ਦਾ ਰਿਮਾਂਡ ਮਿਲਿਆ ਜੀ ਦੁਬਾਰਾ।
ਪਿਛਲੀ ਵਾਰ ਵੀ ਕਿਹਾ ਗਿਆ ਸੀਗਾ ਯੂਪੀ 'ਚ ਕੋਈ ਅਸਲੇ ਬਾਹਰ ਆਇਆ,
ਰਿਮਾਂਡ ਜਿਹੜਾ ਜੀ ਲਿੱਤਾ ਗਿਆ, ਹਾਸਲ ਕੀਤਾ, ਕਿਸ ਗਰਾਊਂਡ ਤੇ ਰਿਮਾਂਡ ਹਾਸਲ ਹੋਇਆ ਜੀ?
ਦੇਖੋ ਜੀ, ਇਹ ਸਾਡੇ ਇਨਵੈਸਟੀਗੇਸ਼ਨ ਦੇ ਪਾਰਟਸ ਹੁੰਦੇ ਨੇ, ਉਹਦੇ ਵਿੱਚ ਕਈ ਕਈ ਤਰ੍ਹਾਂ ਦੀਆਂ ਗਰਾਊਂਡਸ ਤਿਆਰ ਕਰਦੇ ਆ। ਗਰਾਊਂਡ ਜਿਹੜੀਆਂ ਇਨਵੈਸਟੀਗੇਸ਼ਨ 'ਚ ਆਉਂਦੀਆਂ ਨੇ, ਉਹਨਾਂ ਦੇ ਬਿਹਾਫ ਤੇ 3 ਦਿਨ ਦਾ ਰਿਮਾਂਡ ਹੋਰ ਮਿਲਿਆ।
ਲਖੀਮਪੁਰ ਖੀਰੀ ਦਾ ਵੀ ਜ਼ਿਕਰ ਹੋਇਆ ਸੀਗਾ ਕਿ ਲਖੀਮਪੁਰ ਖੀਰੀ ਤੋਂ ਕੋਈ ਤਾਰ ਜੁੜੀ ਹੋਈ ਉਸ ਬਾਰੇ?
ਉਹ ਤਫਤੀਸ਼ ਦਾ ਹਿੱਸਾ ਜੀ, ਜੇ ਕੋਈ ਨਵੀਂ ਗੱਲ ਸਾਹਮਣੇ ਆਊਗੀ ਦੱਸ ਦਿੱਤੀ ਜਾਊ।